ਸੋ ਕਉ ਟਲ ਗੁਰ ਸੇਵੀਐ ਅਹਨਿਸ, ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ, ਤੁਧ ਡਿਠੇ ਸੱਚੇ ਪਾਤਸ਼ਾਹ ਮਲ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹ। ਸਤਨਾਮ ਸ੍ਰੀ waheguruji. ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੀ ਨਿਰਮਲ ਰੀਤ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾ ਹਾ ਕਰਤ ਬਿਹਾਨੀ ਅਵਧ ਹੈ, ਤਾ ਮਹਿ ਸੰਤੋਖ ਨ ਪਾਇਆ। ਹਸਤ ਰਥ ਅਸਉ ਪਵਨ ਤੇਜ, ਧਣੀ ਭੂਮਨ ਚਤੁਰਾਂਗਾ। ਸੰਗ ਨਾ ਚਾਲਿਓ ਇਨ ਮੈਂ ਕਛੁਐ, ਊਠ ਸਿਧਾਇਓ ਨਾਂਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ।
ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਲੀਏ ਦੋ ਜਹਾਨ, ਰਹਿਬਰੇ ਕੁਲ ਆਲਮ, ਸਰਬ ਸਾਂਝੀਵਾਲਤਾ ਦੇ ਰਹਿਬਰ, ਦਸਾਂ ਪਾਤਸ਼ਾਹਾਂ ਦੀ ਆਤਮ ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀ ਦੀ ਪਾਕ ਪਵਿੱਤਰ ਮੁਕੱਦਸ ਗੋਦ ਅੰਦਰ ਸੁਭਾਇਮਾਨ ਗੁਰੂ ਕੀ ਸਾਜੀ ਔਰ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਆਪ ਜੀ। ਐਤਵਾਰ ਦੇ ਹਫ਼ਤਾਵਾਰੀ ਦੀਵਾਨ ਦੇ ਵਿੱਚ ਸਵੇਰ ਦੀ ਆਪ ਦੀ ਹਾਜ਼ਰੀਆਂ ਲਵਾ ਰਹੇ ਹੋ। ਜੋ ਹੁਕਮ ਆਪ ਜੀ ਨੇ ਹੁਣੇ ਸਰਵਣ ਕੀਤਾ ਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੋ ਕੇ ਬਖਸ਼ਿਸ਼ ਕੀਤਾ। ਜੈਤਸਰੀ ਰਾਗ ਦਾ ਇਹ ਪਾਵਨ ਹੁਕਮ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਅੰਗ 700 ਦੇ ਉੱਤੇ ਇਹ ਪਾਵਨ ਹੁਕਮ ਸੁਭਾਏਮਾਨ ਹੈ। ਆਓ ਟਿਕ ਮਾਤਰ ਪਦ ਅਰਥ ਜਿਹੜੇ ਹਨ ਉਹ ਸ਼ਬਦ ਦੇ ਆਪਾਂ ਹੁਕਮ ਦੇ ਉਹ ਸਾਂਝੀ ਕਰਦੇ ਹਾਂ, ਰਸਨਾ ਨੂੰ ਪਵਿੱਤਰ ਕਰਦੇ ਹਾਂ। ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਜੈਤਸਰੀ ਇਹ ਰਾਗ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜੈਤਸਰੀ 11ਵਾਂ ਰਾਗ ਹੈ ਜੀ। ਜੈਤਸਰੀ ਮਹੱਲਾ ਪੰਜਵਾਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਪਾਵਨ ਹੁਕਮ ਹੈ। ਘਰ ਤੀਜਾ, ਤਾਲ ਦੇ ਤੀਜੇ ਘਰ ਦੇ ਵਿੱਚ ਸਾਹਿਬਾਂ ਵੱਲੋਂ ਗਾਉਣ ਦੀ ਹਿਦਾਇਤ ਹੈ। ਮੰਗਲਾਚਰਨ ਕਰਦੇ ਨੇ ਸਾਹਿਬ ਜੀ, ਇੱਕ ਓੰਕਾਰ ਇੱਕ। ਇੱਕ ਦਾ ਅੱਖਰੀ ਅਰਥ ਹੈ ਜਿਹੜਾ ਇੱਕ ਹੈ, ਜਿਹਦੇ ਵਰਗਾ ਦੂਜਾ ਹੋਰ ਕੋਈ ਨਹੀਂ ਹੈ, ਬਸ ਇੱਕ। ਇੱਕ ਤੋਂ ਨਾ ਕੋਈ ਪਿੱਛੇ ਸੀ ਉਹਦੇ ਬਰਾਬਰ, ਨਾ ਕੋਈ ਅੱਗੇ ਹੈ, ਬਸ ਉਹ ਇੱਕੋ ਹੀ ਹੈ, ਇੱਕੋ ਦਾ ਸਾਰਾ ਪਸਾਰ ਹੈ। ਓੰਕਾਰ, ਓੰਕਾਰ ਦਾ ਭਾਵ ਉਹ ਸਰਬ ਦਾ ਪ੍ਰਕਾਸ਼ਕ ਹੈ। ਉਹ ਇੱਕ ਹੈ, ਸਾਰਿਆਂ ਦਾ ਪ੍ਰਕਾਸ਼ਕ ਹੈ, ਸਾਰਿਆਂ ਨੂੰ ਰਚਣ ਵਾਲਾ, ਸਾਰਿਆਂ ਦਾ ਵਿਧਾਤਾ, ਸਾਰਿਆਂ ਦੇ ਵਿੱਚ ਬੈਠਿਆ ਹੋਇਆ ਉਹ ਪਰਮੇਸ਼ਰ ਵਾਹਿਗੁਰੂ ਆਪ ਹੈ, ਓੰਕਾਰ।
ਇਹੋ ਜਿਹਾ ਰੱਬ ਜਿਹੜਾ ਇੱਕ ਹੈ, ਜਿਹੜਾ ਸਰਬ ਵਿਆਪਕ ਹੈ, ਕਿਵੇਂ ਮਿਲੇਗਾ, ਕਿਵੇਂ ਉਹਦੀ ਪ੍ਰਾਪਤੀ ਹੋਏਗੀ? ਸਤਿਗੁਰ ਪ੍ਰਸਾਦ। ਸੱਤ ਦਾ ਉਪਦੇਸ਼ ਦੇਣ ਵਾਲੇ, ਸੱਚ ਦਾ ਉਪਦੇਸ਼ ਦੇਣ ਵਾਲੇ, ਮਾਲਕ ਦੇ ਚਰਨਾਂ 'ਚ ਜੋੜਨ ਵਾਲੇ ਸਤਿਗੁਰੂ ਜੀ, ਉਹਨਾਂ ਦੇ ਪ੍ਰਸਾਦ, ਉਹਨਾਂ ਦੀ ਕਿਰਪਾ, ਉਹਨਾਂ ਦੀ ਬਖਸ਼ਿਸ਼, ਉਹਨਾਂ ਦੀ ਨਜ਼ਰ ਦੇ ਨਾਲ, ਕਿਰਪਾ ਦੇ ਨਾਲ ਉਸ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਜੀ, ਗੁਰੂ ਦੇ ਕਿਰਪਾ ਨਾਲ। ਕੋਈ ਜਾਣੈ ਕਵਨ ਈਹਾ ਜਗਮੀਤ। ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਰਾਹੋਂ ਵਾਲਾ ਬੰਦ ਪਹਿਲਾਂ ਹੀ ਦੋ ਤੁਕਾਂ ਤੋਂ ਬਾਅਦ ਹੈ ਜੀ। ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਅੱਜ ਦੇ ਹੁਕਮ 'ਚ ਕਿ ਕੋਈ ਵਿਰਲਾ ਮਨੁੱਖ ਇਸ ਸੰਸਾਰ ਦੇ ਵਿੱਚ ਇਹ ਸਮਝਦਾ ਹੈ ਕਿ ਮੇਰਾ ਇਸ ਸੰਸਾਰ 'ਤੇ ਅਸਲ ਮਿੱਤਰ ਕੌਣ ਹੈ, ਮੇਰਾ ਸਖਾ, ਮੇਰਾ ਮੀਤ ਅਸਲ ਕੌਣ ਹੈ। ਕੋਈ ਜਾਣੈ ਕਵਨ ਈਹਾ ਜਗਮੀਤ, ਇਸ ਸੰਸਾਰ 'ਚ, ਇਸ ਜੱਗ 'ਚ ਕੌਣ ਮੇਰਾ ਅਸਲੀ ਮਿੱਤਰ ਹੈ, ਕੌਣ ਮੇਰਾ ਮਿੱਤਰ ਹੈ। ਪਰ ਬਾਬਾ ਜੀ ਨਾਲ ਹੀ ਕਹਿੰਦੇ ਨੇ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ। ਜਿਸ ਮਨੁੱਖ ਤੇ ਮਾਲਕ ਕਿਰਪਾਲ ਹੋ ਜਾਵੇ, ਕਿਰਪਾ ਦੇ ਘਰ 'ਤੇ ਆ ਜਾਵੇ, ਦਇਆ ਦੇ ਘਰ 'ਤੇ, ਉਹੀ ਇਸ ਬਿਧ ਨੂੰ, ਇਸ ਜੁਗਤ ਨੂੰ ਸਮਝਦਾ ਏ ਕਿ ਸੰਸਾਰ 'ਚ ਕੌਣ ਅਸਲੀ ਮਿੱਤਰ ਹੈ। ਜਿਹਨੂੰ ਸਮਝ ਪੈ ਗਈ, ਜਿਸ ਤੇ ਮਾਲਕ ਨੇ ਕਿਰਪਾ ਕਰ ਦਿੱਤੀ, ਕਿਰਪਾਲ ਨੇ, ਤੇ ਬਾਬਾ ਜੀ ਕਹਿੰਦੇ ਨੇ ਉਸ ਦਾ ਜਿਹੜਾ ਜੀਵਨ ਹੈ, ਉਹਦੀ ਜੀਵਨ ਦੀ ਜਿਹੜੀ ਰੀਤ ਹੈ, ਉਹਦਾ ਜੀਵਨ ਜਿਹੜਾ ਹੈ ਉਹ ਸੋਹਣਾ ਤੇ ਪਵਿੱਤਰ ਬਣ ਜਾਂਦਾ ਹੈ ਜੀ। ਆਖੋ ਸਤਨਾਮ। ਨਿਰਮਲ ਬਣ ਜਾਂਦਾ ਹੈ, ਤਾਂ ਕਿ ਨਿਰਮਲ ਰੀਤ। ਹੁਣ ਬਾਬਾ ਜੀ ਸਾਨੂੰ ਸਮਝਾਉਣ, ਸਾਡੇ ਤੇ ਇੰਨੇ ਯਾਰ ਦੋਸਤ ਮਿੱਤਰ ਹਨ, ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਅਸਲ 'ਚ ਜਿਨ੍ਹਾਂ ਨੂੰ ਤੂੰ ਸਮਝੀ ਬੈਠਿਆ ਨਾ, ਇਹ ਨਹੀਂ ਹਨ, ਕੋਈ ਵੀ ਤੇਰੇ ਨਾਲ ਨਿਭਣ ਵਾਲਾ ਨਹੀਂ ਹੈ। ਤੂੰ ਯਾਰ ਦੋਸਤ ਆਪਣੇ ਘਰ ਵਾਲਿਆਂ ਨੂੰ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਘਰ ਵਾਲੀ ਨੂੰ, ਸਾਕ ਸੰਬੰਧੀ ਰਿਸ਼ਤੇਦਾਰ, ਇਹਨਾਂ ਨੂੰ ਸਮਝਦਾ ਏ ਮਿੱਤਰ। ਬਾਬਾ ਜੀ ਕਹਿੰਦੇ ਨੇ ਨਹੀਂ, ਅਸਲ 'ਚ ਇਹ ਤੇਰੇ ਮਿੱਤਰ ਨਹੀਂ। ਇਸ ਗੱਲ ਦੀ ਸਮਝ ਕਰੋੜਾਂ ਵਿੱਚੋਂ ਇੱਕ ਅੱਧੇ ਨੂੰ ਆਉਂਦੀ ਏ। ਅਸਲ 'ਚ ਸੱਜਣ ਮਿੱਤਰ ਸਿਰਫ ਪਰਮੇਸ਼ਰ ਵਾਹਿਗੁਰੂ ਇੱਕ ਹੈ, ਜਿਹੜਾ ਲੋਕ ਦੇ ਵਿੱਚ ਵੀ ਨਾਲ ਨਿਭਦਾ ਹੈ ਤੇ ਪਰਲੋਕ 'ਚ ਵੀ ਨਾਲ ਨਿਭਦਾ ਹੈ ਜੀ।
ਕਰੋੜਾਂ ਵਿੱਚੋਂ ਇੱਕ ਅੱਧੇ ਨੂੰ ਇਸ ਦੀ ਸਮਝ ਪੈਂਦੀ ਏ, ਨਹੀਂ ਤੇ ਦੁਨੀਆ ਜ਼ਿਆਦਾਤਰ ਦੁਨਿਆਵੀ ਰਿਸ਼ਤਿਆਂ ਦੇ ਵਿੱਚ, ਦੁਨਿਆਵੀ ਰਿਸ਼ਤਿਆਂ ਦੇ ਵਿੱਚ ਪੈ ਕੇ ਹੀ ਆਪਣਾ ਜੀਵਨ ਗਵਾ ਦਿੰਦੇ ਨੇ। ਸਮਝਦੇ ਨੇ ਇਹ ਹੀ ਮੇਰੇ ਨਾਲ ਨਿਭਣ ਵਾਲੇ ਨੇ, ਇਹ ਹੀ ਮੇਰੇ ਨਾਲ ਖੜੇ ਹੋਣ ਵਾਲੇ ਹਨ। ਯਾਦ ਰੱਖਣਾ, ਇਹ ਤੇ ਸੰਸਾਰ ਐਸਾ ਹੈ ਜਿਨ੍ਹਾਂ ਨੂੰ ਸੱਜਣ ਮਿੱਤਰ ਸਾਰੇ ਸੁੱਖ ਦੇ ਸਾਥੀ ਹੁੰਦੇ ਨੇ। ਜਦੋਂ ਬਿਪਤਾ ਪੈਂਦੀ ਏ, ਵੱਡੇ ਵੱਡੇ ਜਿਹੜੇ ਖੂਨ ਦੇ ਰਿਸ਼ਤੇ ਵੀ ਹੁੰਦੇ ਨੇ, ਉਹ ਵੀ ਸਾਥ ਛੱਡ ਜਾਂਦੇ ਹਨ ਜੀ। ਇਹ ਤੇ ਦੁਨਿਆਵੀ ਗੱਲ ਹੈ, ਪਰ ਜਦੋਂ ਸੰਸਾਰ ਤੋਂ ਤੁਰੇਗਾ, ਕੌਣ ਤੇਰੇ ਨਾਲ ਨਿਭੇਗਾ? ਕੋਈ ਵੀ ਨਹੀਂ ਜਾਏਗਾ। ਅੱਗੇ ਬਚਨ ਆਉਣਗੇ ਸਾਰੇ ਇਹ, ਪਰ ਇਸ ਗੱਲ ਦੀ ਸਮਝ ਕਰੋੜਾਂ ਵਿੱਚੋਂ ਕਿਸੇ ਵਿਰਲੇ ਨੂੰ ਪੈਂਦੀ ਹੈ। ਬਾਬਾ ਜੀ ਕਹਿੰਦੇ ਨੇ ਜਿਸ ਤੇ ਸਮਝ ਕਿਹਨੂੰ ਪੈਂਦੀ ਹੈ? ਜਿਸ ਤੇ ਕਿਰਪਾ ਹੋ ਜਾਂਦੀ ਹੈ, ਕੋਈ ਇਸ ਵਿਧ ਨੂੰ, ਤਰੀਕੇ ਨੂੰ ਸਮਝਦਾ ਹੈ। ਕੋਈ ਜਾਣੈ, ਕੋਈ ਜਾਣਦਾ ਹੈ ਕੀ ਜੀ ਕਵਨ ਈਹਾ ਜਗਮੀਤ, ਕੌਣ ਇਸ ਜਗ ਦੇ ਵਿੱਚ ਮਿੱਤਰ ਹੈ, ਕੌਣ ਬੁੱਝਦਾ ਹੈ? ਜਿਸ ਹੋਏ ਕਿਰਪਾਲ, ਜਿਹਦੇ ਉੱਤੇ ਕਿਰਪਾਲ, ਕਿਰਪਾ ਦਾ ਘਰ, ਕਿਰਪਾਲਿਆ ਮਾਲਕ ਕਿਰਪਾ ਕਰਦਾ ਹੈ। ਸੋਈ ਬਿਧ ਬੂਝੈ, ਉਹੀ ਇਸ ਜੁਗਤ ਨੂੰ, ਬਿਧ ਨੂੰ ਸਮਝਦਾ ਹੈ, ਤਾਂ ਕਿ ਨਿਰਮਲ ਰੀਤ ਉਹਦੀ ਜੀਵਨ ਜੁਗਤ ਜਿਹੜੀ ਹੈ ਫਿਰ ਬੰਦੇ ਦੀ ਪਵਿੱਤਰ ਨਿਰਮਲ ਹੋ ਜਾਂਦੀ ਹੈ, ਜਿਹਨੂੰ ਸਮਝ ਪੈ ਜਾਂਦੀ ਹੈ ਭਾਈ ਅਸਲ ਸੱਜਣ ਮਿੱਤਰ ਤੇ ਸਿਰਫ ਵਾਹਿਗੁਰੂ ਹੈ। ਰਹਾਉ। ਹੁਣ ਅੱਗੇ ਬਾਬਾ ਜੀ ਉਦਾਹਰਣ ਦਿੰਦੇ ਹਨ, ਕਹਿੰਦੇ ਨੇ ਸੁਣ ਲਓ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਆਪਣੇ ਸਮਝੀ ਬੈਠੇ ਹੋ, ਯਾਦ ਰੱਖਣਾ ਉਹ ਸੰਜੋਗਾਂ ਦੇ ਕਰਕੇ ਮਿਲੇ ਹੋਏ ਨੇ ਇੱਕ ਦੂਜੇ ਦੇ ਨਾਲ, ਪਰ ਸੰਜੋਗਾਂ ਦੇ ਨਾਲ ਮਿਲਣ ਕਰਕੇ ਵੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਅੰਤ ਵੇਲੇ ਕੋਈ ਵੀ ਕਿਸੇ ਦੀ ਸਹਾਇਤਾ ਨਹੀਂ ਕਰਦਾ। ਗਿਣਵਾਇਆ ਜੀ, ਸਭ ਤੋਂ ਪਹਿਲਾ ਰਿਸ਼ਤਾ ਮਾਂ ਦਾ ਹੈ ਜੀ। ਮਾਤ ਪਿਤਾ ਬਨਤਾ, ਮਾਤਾ ਪਿਤਾ ਬਨਤਾ ਘਰਵਾਲੀ, ਸੁੱਤ ਬੱਚੇ, ਬੰਧਪ, ਰਿਸ਼ਤੇਦਾਰ, ਇਸ਼ਟ, ਮੀਤਰ ਭਾਈ, ਜਿੰਨੇ ਵੀ ਮਿੱਤਰ ਯਾਰ ਦੋਸਤ ਨੇ ਸਾਰੇ ਬਾਬਾ ਜੀ ਨੇ ਗਿਣਾ ਦਿੱਤੇ ਇੱਥੇ। ਕਹਿੰਦੇ ਨੇ ਅਰ ਭਾਈ ਪੂਰਬ ਜਨਮ ਕੇ ਮਿਲੇ ਸੰਜੋਗੀ, ਇਹਨਾਂ ਦੇ ਨਾਲ ਪੂਰਬਲੇ ਜਨਮਾਂ ਦਾ ਸੰਜੋਗ ਦੇ ਕਰਕੇ ਮਿਲਾਪ ਹੈ। ਜਿਹੜੇ ਅੱਜ ਬੱਚੇ ਘਰ 'ਚ ਪੈਦਾ ਹੋਏ ਜਾਂ ਇੱਕ ਦੂਜੇ ਨਾਲ ਆਪਾਂ ਮਿਲਦੇ ਹਾਂ, ਇਹ ਪੂਰਬਲੇ ਸੰਜੋਗ ਦਾ ਮਿਲਾਪ ਹੈ ਇੱਕ ਦੂਜੇ ਨਾਲ, ਪੂਰਬਲੇ ਜਨਮ ਦਾ। ਕਿਸੇ ਦੇ ਲੈਣਾ ਹੈ, ਕਿਸੇ ਦਾ ਦੇਣਾ ਹੈ ਜੀ, ਕਿਸੇ ਦਾ ਲੈਣਾ ਹੈ, ਕਿਸੇ ਦਾ ਦੇਣਾ ਹੈ। ਜਿੰਨਾ ਦੇਣਾ ਹੈ ਕਿਸੇ ਦਾ, ਉਹ ਆਪਣਾ ਲੈ ਕੇ ਤੁਰ ਪੈਂਦਾ ਹੈ ਸੰਸਾਰ ਤੋਂ, ਇੱਕ ਦੂਜੇ ਦੇ ਦੇਣ ਵਾਲਾ ਦੇ ਕੇ ਤੁਰ ਪੈਂਦਾ ਹੈ ਜੀ। ਪੂਰਬ ਜਨਮ ਕੇ ਮਿਲੇ ਸੰਜੋਗੀ, ਪਰ ਬਾਬਾ ਜੀ ਨੇ ਕਹਿ ਦਿੱਤਾ ਸੰਜੋਗਾਂ ਦੇ ਕਰਕੇ, ਪੂਰਬਲੇ ਜਨਮ ਦੇ ਕਰਕੇ ਮਿਲੇ, ਪਰ ਅੰਤੈ ਕੋ ਨਾ ਸਹਾਈ, ਅੰਤ ਵੇਲੇ ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰੀ ਸਹਾਇਤਾ ਨਹੀਂ ਕਰਨੀ।
ਪੂਰਬਲੇ ਜਨਮ ਦੇ ਸੰਜੋਗਾਂ ਦੇ ਕਰਕੇ ਮਿਲੇ। ਜਿਵੇਂ ਇੱਕ ਮਹਾਂਪੁਰਖ ਸਨ, ਘਰ ਵਾਲੀ ਬੜੀ ਲੜਦੀ ਸੀ, ਮੈਂ ਉਦਾਹਰਣ ਦਿੱਤੀ, ਬੜੀ ਲੜਦੀ ਹੁੰਦੀ ਸੀ ਉਹਨਾਂ ਦੇ ਨਾਲ। ਮਹਾਂਪੁਰਖ ਘਰ 'ਚ ਆ ਜਾਣਾ ਤਾਂ ਲੜੀ ਜਾਣਾ ਪਤੀ ਦੇ ਨਾਲ, ਮਹਾਂਪੁਰਖਾਂ ਦੇ ਨਾਲ। ਇਹ ਆ ਗਏ ਫਿਰ ਘਰ 'ਚ ਸੰਤ ਮਹਾਂਪੁਰਖ ਆ ਗਏ, ਮੈਂ ਇਹਨਾਂ ਦਾ ਪ੍ਰਸ਼ਾਦਾ ਪਾਣੀ ਬਣਾਉਂਦਾ ਹੀ ਰਵਾਂ, ਇਹਨਾਂ ਦੀ ਕਰਦਾ ਹੀ ਰਵਾਂ, ਲੜਨਾ ਉਹਨਾਂ ਨੇ। ਜਿਹੜੇ ਮਹਾਂਪੁਰਖ ਸਨ ਉਹ ਕਹਿਣ ਲੱਗੇ, ਬਾਬਾ ਜੀ ਤੁਹਾਡੀ ਘਰ ਦੀ ਬੜੀ ਲੜਦੀ ਏ, ਕੀ ਗੱਲ? ਤੇ ਮਹਾਂਪੁਰਖ ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ ਪਿਛਲੇ ਜਨਮ 'ਚ ਮੈਂ ਇਹਦੇ ਨਾਲ ਲੜਦਾ ਸੀ, ਹੁਣ ਮੇਰੇ ਤੋਂ ਬਦਲਾ ਲੈਂਦੀ ਪਈ ਏ। ਆਖੋ ਸਤਨਾਮ। ਕਹਿੰਦੇ ਨੇ ਪਿਛਲੇ ਜਨਮ 'ਚ ਮੈਂ ਘਰ ਵਾਲੀ ਹੋਵਾਂਗਾ ਤੇ ਘਰ ਵਾਲਾ ਹੋਣਾ, ਤੇ ਕਹਿੰਦੇ ਨੇ ਲੜਾਈ ਸੀ ਤੇ ਹੁਣ ਦੂਜਾ ਜਨਮ ਹੋ ਗਿਆ, ਘਰ ਵਾਲੀ ਬਣ ਗਈ ਤੇ ਮੈਂ ਘਰ ਵਾਲਾ। ਕਹਿੰਦੇ ਨੇ ਹੁਣ ਆਪਣਾ ਬਦਲਾ ਜਿਹੜਾ ਪਿੱਛੇ ਹੈ ਉਹ ਲੈਂਦੀ ਪਈ ਹੈ। ਕਹਿਣ ਦਾ ਭਾਵ ਪੂਰਬਲੇ ਜਨਮਾਂ ਦੇ ਕਰਕੇ ਮਿਲੇ ਹਾਂ, ਪਰ ਅੰਤ ਵੇਲੇ ਕਿਸੇ ਨੇ ਵੀ ਕਿਸੇ ਦੀ ਸਹਾਇਤਾ ਨਹੀਂ ਕਰਨੀ। ਇਸ ਦੀ ਸਮਝ ਕਿਸੇ ਵਿਰਲੇ ਨੂੰ ਪੈਂਦੀ ਏ ਜੀ। ਅੰਤੈ ਕੋ ਨਾ ਸਹਾਈ। ਮੁਕਤ ਮਾਲ, ਮੋਤੀਆਂ ਦੀ ਮਾਲਾ, ਕਨਕ ਸੋਨਾ, ਲਾਲ ਹੀਰਾ, ਮਨੋਰੰਜਨ ਕੀ ਮਾਇਆ। ਆ ਜਿੰਨਾ ਕੁਛ ਵੀ ਦਿੱਤਾ ਨਾ ਮਾਲਕ ਨੇ, ਬਾਬਾ ਜੀ ਨੇ, ਇਹ ਮਨੋਰੰਜਨ ਵਾਸਤੇ ਹੈ, ਮਨੋਰੰਜਨ ਦੀ ਮਾਇਆ ਹੈ। ਸੋਨਾ ਕੋਈ ਖਾ ਤੇ ਨਹੀਂ ਸਕਦਾ ਜੀ। ਹੀਰੇ ਅੱਜ ਤੱਕ ਕਿੰਨੇ ਖਾਏ? ਕੋਈ ਵੀ ਨਹੀਂ। ਮੋਤੀ ਕੌਣ ਖਾ ਲਵੇਗਾ? ਹਾਂ, ਪੈ ਕੇ ਆਪਣੇ ਆਪ ਨੂੰ ਮਨੋਰੰਜਨ ਕਰ ਸਕਦਾ ਹੈ, ਤਨ ਤੇ ਪਾ ਕੇ ਵਿਖਾਵਾ, ਬਈ ਮੈਂ ਇੰਨਾ ਗੋਲਡ ਪਾ ਲਿਆ, ਮੈਂ ਇੰਨੇ ਗਹਿਣੇ ਪਾ ਲਏ, ਮੈਂ ਇਹ ਮਨੋਰੰਜਨ ਤੇ ਹੋ ਸਕਦਾ ਹੈ, ਮਨੋਰੰਜਨ ਦੀ ਮਾਇਆ ਹੈ। ਦੂਜੇ ਵੇਖ ਕੇ ਖੁਸ਼ ਹੋ ਜਾਣਗੇ, ਕਿੰਨਾ ਗਹਿਣਾ ਪਾਇਆ ਇਹਨੇ। ਮਨੋਰੰਜਨ ਕੀ ਮਾਇਆ, ਹਾਂ ਹਾਂ ਕਰਤ ਬਿਹਾਨੀ ਅਵਦੈ, ਹਾਏ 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 ਕਰਦੀ ਉਮਰ ਨਿਕਲ ਗਈ, ਤਾਂ ਮੈਂ ਸੰਤੋਖ ਨਾ ਪਾਇਆ। ਇੰਨਾ ਕੁਛ ਪ੍ਰਾਪਤ ਹੋ ਗਿਆ, ਹੀਰੇ ਲਾਲ ਮੋਤੀ ਸਭ ਕੁਛ, ਘਰ ਭਰਿਆ ਪਿਆ, ਪਰ ਬਾਬਾ ਜੀ ਕਹਿੰਦੇ ਨੇ ਸੰਤੋਖ ਅਜੇ ਵੀ ਨਹੀਂ ਇਸ ਬੰਦੇ ਨੂੰ ਆਇਆ, ਰੱਜਿਆ ਅਜੇ ਵੀ ਨਹੀਂ ਹੈ, ਉਮਰ ਨਿਕਲ ਗਈ, ਹਾਏ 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 ਕਰਦਿਆਂ ਪਿਆ। ਹਾਂ ਹਾਂ ਕਰਤ ਬਿਹਾਨੀ ਉਹਦਾ, ਤਾਂ ਮੈਂ ਸੰਤੋਖ ਨਾ ਪਾਇਆ। ਤੀਜੇ ਬੰਦ 'ਚ ਬਾਬਾ ਜੀ ਬਖਸ਼ਿਸ਼ ਕਰਦੇ, ਕਹਿੰਦੇ ਨੇ ਹਸਤ ਰਥ ਅਸਉ ਪਵਨ ਤੇਜ ਧਣੀ। ਹਾਥੀ, ਰਥ, ਰਥ ਦੇ ਨਾਲ ਘੋੜੇ ਰਥਾਂ ਨਾਲ ਚੱਲਦੇ ਨੇ, ਤੇ ਘੋੜੇ ਵੀ ਕਿਹੜੇ? ਅਸਉ ਪਵਨ ਤੇਜ, ਜਿਹੜੇ ਪਵਨ ਨਾਲੋਂ, ਹਵਾ ਨਾਲੋਂ ਤੇਜ਼ ਚੱਲਦੇ ਹੋਣ। ਧਣੀ, ਤੇਰੇ ਕੋਲ ਧਨ ਹੋਵੇ, ਧਨਾੜ ਹੋਵੇ, ਭੂਮਨ ਭੂਮੀ ਦਾ ਮਾਲਕ ਹੋਵੇ, ਚਤੁਰੰਗਾ ਚਾਰ ਤਰੀਕੇ ਦੀ ਤੇਰੇ ਕੋਲ ਸੈਨਾ ਹੋਵੇ, ਇੰਨਾ ਸਰਮਾਇਆ ਇਕੱਠਾ। ਤੇ ਬਾਬਾ ਜੀ ਕੀ ਕਹਿੰਦੇ ਨੇ, ਦੇਖੋ ਗੱਲ ਕਿੱਡੀ ਵੱਡੀ ਬਾਬਾ ਜੀ ਕਹਿ ਕੇ ਸਮਝਾਉਣ ਦਾ, ਜਦੋਂ ਕਹਿੰਦੇ ਸੰਗ ਨਾ ਚਾਲਿਓ ਇਨਮੈ ਕਛੁਐ, ਹਾਥੀ ਵੀ ਹਨ, ਘੋੜੇ ਵੀ ਹਨ, ਉਹ ਨੇ ਜਿਹੜੇ ਪਵਨ ਨਾਲ ਗੱਲਾਂ ਕਰਦੇ, ਹਵਾ ਨਾਲ ਇੰਨੀ ਤੇਜ਼। ਧਨੀ ਦਾ ਮਾਲਕ ਹੈ, ਧਨ ਦਾ, ਭੂਮੀ ਦਾ ਮਾਲਕ ਹੈ, ਪਤਾ ਨਹੀਂ ਚਾਰ ਤਰੀਕੇ ਦੀ ਸੈਨਾ। ਪਰ ਬਾਬਾ ਜੀ ਕਹਿੰਦੇ ਨੇ ਇੰਨਾ ਕੁਝ ਹੋਣ ਤੋਂ ਬਾਅਦ ਵੀ ਸੱਜਣਾ ਅੰਤ ਵੇਲੇ ਨੰਗਾ ਹੀ ਜਾਏਗਾ ਸੰਸਾਰ ਤੋਂ, ਕੁਛ ਨਾਲ ਨਹੀਂ ਗਿਆ, ਨੰਗਾ ਹੀ ਤੁਰੇਗਾ, ਨੰਗਾ ਜਾਏਗਾ। ਸੰਗ ਨਾ ਚਾਲਿਓ ਇਨਮੈ ਕਛਵੈ, ਕੁਛ ਨਾਲ ਨਹੀਂ ਗਿਆ, ਅੱਜ ਤੱਕ ਨਹੀਂ ਗਿਆ। ਉਠ ਸਿਧਾਇਓ ਨਾਂਗਾ, ਮੈਂ ਨੰਗਾ ਹੀ ਸੰਸਾਰ ਤੋਂ, ਨਾਂਗੇ ਆਵਨ ਨਾਂਗੇ ਜਾਣਾ, ਨੰਗਾ ਆਇਆ ਨੰਗਾ ਤੁਰ ਗਿਆ। ਫਿਰ ਕਿਉਂ ਹਾ ਹਾ ਕਰਦਿਆਂ ਕਰਦਿਆਂ ਜੀਵਨ ਖਰਾਬ ਕਰਦਾ ਪਿਆ ਏ ਜੀ? ਉਸ ਰੱਬ ਨੇ ਜਿੰਨੇ ਤੈਨੂੰ ਭੇਜਿਆ, ਤੂੰ ਪਛਾਣ, ਉਹਦੇ ਚਰਨਾਂ 'ਚ ਜੁੜ, ਇੰਨਾ ਕੁਝ ਪ੍ਰਾਪਤ ਕਰਕੇ। ਸਿਕੰਦਰ ਦੀ ਤੇ ਆਪਾਂ ਅਕਸਰ ਉਦਾਹਰਣ ਦਿੰਦੇ ਨਾ, ਉਹਨੇ ਬੜਾ ਕੁਝ ਜਦੋਂ ਗਿਆਨ ਪ੍ਰਾਪਤ ਹੋਇਆ ਨਾ, ਉਹਨੂੰ ਸਮਝ ਲੱਗ ਗਈ। ਉਹ ਜਾਣ ਲੱਗਿਆ, ਕਹਿਣ ਲੱਗਿਆ ਬਸ ਹੱਥ ਵੀ ਬਾਹਰ ਕੱਢ ਦੇਣਾ, ਪੈਰ ਵੀ ਬਾਹਰ ਕੱਢ ਦੇਣਾ, ਤਾਂ ਕਿ ਲੋਕਾਂ ਨੂੰ ਗਿਆਨ ਪ੍ਰਾਪਤ ਹੋ ਜਾਵੇ। ਮੈਨੂੰ ਜੋ ਗਿਆਨ ਪ੍ਰਾਪਤ ਨਹੀਂ ਹੋਇਆ, ਮੇਰਾ ਜੀਵਨ ਵੇਖ ਕੇ, ਮੇਰੇ ਵੱਲ ਵੇਖ ਕੇ ਲੋਕਾਂ ਨੂੰ ਗਿਆਨ ਹੀ ਮਿਲ ਜਾਵੇ। ਵੇਖੋ ਐਡਾ ਵੱਡਾ ਸਿਕੰਦਰ ਬਾਦਸ਼ਾਹ ਹੈ, ਉਹ ਦੁਨੀਆ ਤੋਂ ਹੱਥ ਖਾਲੀ ਜਾ ਰਿਹਾ, ਪੈਰਾਂ ਤੋਂ ਵੀ ਨੰਗੇ ਜਾ ਰਿਹਾ ਏ, ਪੈਰ 'ਚ ਜੁੱਤੀ ਵੀ ਨਹੀਂ ਹੈ। ਵੇਖ ਜੇ ਇਹ ਨਹੀਂ ਲੈ ਕੇ ਕੁਛ ਗਿਆ ਤੇ ਤੂੰ ਕੀ ਲੈ ਜਾਏਗਾ? ਬਾਬਾ ਜੀ ਨੇ ਵੀ ਬਚਨ ਕਹੇ ਗੁਰੂ ਗ੍ਰੰਥ ਸਾਹਿਬ ਜੀ, ਲੰਕਾਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ, ਕੀ ਲੈ ਕੇ। ਮੈਂ ਅਕਸਰ ਕਹਿੰਦਾ, यहाँ से तो वो भी गए जो दुनिया के वाली थे, सिकंदर गया जब दुनिया से दोनों हाथ खाली थे। ਇਨਮੈਂ ਉਠ ਸਿਧਾਇਓ ਨਾਂਗਾ, ਨੰਗੇ ਹੀ ਚਲੇ ਜਾਣਾ ਹੈ ਜੀ। ਅਖੀਰਲਾ ਵਚਨ ਹੈ, ਹਰ ਕੇ ਸੰਤ, ਹਰੀ ਦੇ ਸੰਤ ਮਹਾਂਪੁਰਖ ਬੰਦਗੀ ਕਰਾਉਣਾ ਹੈ, ਪ੍ਰੈ ਪ੍ਰੀਤਮ ਕਰਕੇ ਉਹ ਰੱਬ ਦੇ ਪਿਆਰੇ ਹਨ ਜੀ। ਤਾਂ ਕਹਿ ਹਰ ਹਰ ਗਾਈਏ, ਜਿਹੜੇ ਰੱਬ ਦੇ ਪਿਆਰੇ ਨੇ ਨਾ ਜਪਣ ਵਾਲੇ, ਤੁਰਦਿਆਂ ਫਿਰਦਿਆਂ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ, ਉਹਨਾਂ ਦੀ ਸੰਗਤ ਕਰੀ, ਉਹਨਾਂ ਦੇ ਸੰਗ ਬੈਠੀ, ਕਿਉਂਕਿ ਉਹਨਾਂ ਦੇ ਸੰਗ ਬੈਠ ਕੇ ਉਹ ਆਪ ਵੀ ਹੋਰ ਇੱਧਰ ਦੀਆਂ ਗੱਲਾਂ ਨਹੀਂ ਕਰਨਗੇ, ਨਾ ਤੈਨੂੰ ਕਰਨ ਦੇਣਗੇ। ਉਹ ਕਹਿਣਗੇ ਤੂੰ ਵੀ ਜਪ ਤੇ ਅਸੀਂ ਵੀ ਜਪਾਂਗੇ। ਆਖੋ ਸਤਨਾਮ। ਕਿਉਂ ਫਾਲਤੂ ਦੀਆਂ ਗੱਲਾਂ ਕਰ, ਵਾਹਿਗੁਰੂ ਵਾਹਿਗੁਰੂ ਕਰ। ਬੰਦਗੀ ਕਰਨ ਵਾਲੇ ਜਿਹੜੇ ਨਾਮ ਜਪਣ ਵਾਲਿਆਂ ਕੋਲ ਕੀ ਇੱਧਰ ਉੱਧਰ ਦੀਆਂ ਗੱਲਾਂ, ਵਾਹਿਗੁਰੂ ਵਾਹਿਗੁਰੂ ਕਰ। ਕਹਿੰਦੇ ਤਾਂ ਕਹਿ ਹਰ ਹਰ ਗਾਈਏ, ਉਹਨਾਂ ਦੀ ਸੰਗਤ ਦੇ ਵਿੱਚ ਹਰ ਹਰ ਹੀ ਗਾ, ਪਰਮੇਸ਼ਰ ਦੀ ਬੰਦ। ਤੇ ਕੀ ਹੋਏਗਾ ਜੀ ਫਿਰ? ਨਾਨਕ ਈਹਾ ਸੁਖ, ਇੱਥੇ ਸੁੱਖ ਮਿਲੇਗਾ। ਮੁਖ ਉਜਲ, ਤੇਰਾ ਮੁਖ ਉਜਲ ਹੋ ਜਾਏਗਾ। ਕਦੋਂ? ਸੰਗ ਸੰਤਨ ਕੈ ਪਾਈਐ ਇਹ ਦਾਤ।
ਜਿਹੜੀ ਹੈ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚੋਂ ਪ੍ਰਾਪਤ ਹੋਏਗੀ। ਜਦੋਂ ਉਹਨਾਂ ਦੀ ਸੰਗਤ ਦੇ ਵਿੱਚ ਤੂੰ ਰੱਬ ਦੀ ਇਬਾਦਤ ਕਰੇਗਾ ਤੇ ਕੀ ਹੋਏਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ।